ਪੂਰੇ 5 ਦੀ ਬੂਰੇ ਨਾਰਲੀ ਤੋਂ ਗੱਬਣ ਆ ਗਈ ਹੈ ਨਾ?
ਬੂਰੇ ਨਾਰਲੀ ਤੋਂ ਗੱਬਣ ਹੈ ਜੀ, ਟੀਕਾ ਆਪਣੇ ਕੋਲ ਪਏ ਆ ਜੀ ਉਹਦੇ।
ਠੀਕ ਹੈ, ਦੰਦਾਂ 'ਚ ਹੀ ਆ?
ਜਿਹੜੇ ਦੰਦਾਂ 'ਚ ਹੈ ਜੀ, ਤਾਜੀ ਦੇ।
14 ਕਿਲੋ ਪਾਇਆ ਬਾਈ ਕਹਿੰਦਾ, ਦੋ ਦੰਦ ਨੇ, ਅੱਜ ਚਾਰ ਦੰਦ, 2 ਮਹੀਨੇ ਤੇ 10 ਦਿਨ ਦੀ ਗੱਬਣ, ਚੈੱਕ ਪਾਸ। ਲਾ ਸੱਜਣੋ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਪਟਿਆਲਾ। ਮੰਨ ਲਓ ਚਾਰ ਤਾਂ ਤੁਹਾਨੂੰ ਦਿਖਾ ਦਾਂਗੇ ਬੂਰੀਆਂ, ਇੱਕ ਤਾਂ ਤਾਜੀ ਸੂਈ ਬੂਰੀ ਵੱਡੀ ਤੇ ਇੱਕ ਗੱਬਣ ਚੈੱਕ ਪਾਸ ਤੇ ਇੱਕ ਮੀਣੀ ਬੂਰੀ ਚੈੱਕ ਪਾਸ ਦਿਖਾ ਦਾਂਗੇ ਤੇ ਇੱਕ ਬੂਰੀ ਕੱਟੀ ਛੋਟੀ ਤੇ ਤਿੰਨ ਮੰਨ ਲਓ ਦਿਖਾ ਦਾਂਗੇ ਮੋਹਰਾ ਦੀਆਂ, ਇੱਕ ਮੀਣੀ ਇਹਨਾਂ 'ਚ ਦਿਖਾ ਦਾਂਗੇ। ਟੋਟਲ ਇਹ ਮੰਨ ਲਓ ਵੀ ਸੱਤ ਨਗ ਦਿਖਾ ਦਾਂਗੇ। ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਪਸ਼ੂ ਤਾਂ ਨੇ ਇਹ ਸੱਜਣ ਕੋਲ ਕਮਾਲ ਦਾ ਹੀ ਹੁੰਦਾ, ਜ਼ਿਆਦਾਤਰ ਕੱਟੀਆਂ ਹੁੰਦੀਆਂ ਜਾਂ ਚੈੱਕ ਪਾਸ ਆ। ਤਾਜੀ ਮੱਝ ਆਊ ਤਾਂ ਬਾਈ ਕਹਿੰਦਾ ਚੰਗੀ ਆਊਗੀ। ਆ ਜਾ ਬਾਈ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਨਾਮ ਤੇ ਨੰਬਰ ਦੱਸ ਦਿਓ ਜੀ।
ਆਪਣਾ ਨਾਮ ਬਲਵਿੰਦਰ ਸਿੰਘ ਹੈ ਜੀ।
ਫੋਨ ਨੰਬਰ ਜੀ।
ਪਿੰਡ ਮੇਰਾ ਕਰਤਾਰਪੁਰ ਹੈ ਜੀ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ
99680 57452 ਜੀ।
ਹਾਂਜੀ, 99680 57452।
57452 ਜੀ।
ਤੇ ਸ਼ੁਰੂਆਤ ਕਿਹੜੇ ਪੱਖ ਤੋਂ ਕਰ ਲਿਓ? ਕੱਟੀ ਤੋਂ ਕਰ ਲਈਏ?
ਇਹਨੂੰ ਕੱਟੀ ਤੋਂ ਕਰ ਲਓ ਜੀ।
ਚੱਲ ਲੱਭੀ ਫਿਰ ਲੈ ਕੇ ਕੈਮਰਾ ਮਾਰ ਦੇ ਇੱਕ ਨੰਬਰ ਵਾਲੀ ਕੱਟੀ ਤੇ। ਲੈ ਵੀ ਲੱਭੂਆ, ਤੂੰ ਦੇ ਫਿਰ ਤੋਰ ਖੋਲ ਕੇ ਹਨਾ।
ਥੋੜਾ ਜਿਹਾ ਡਰਦੀ ਹੈ ਜੀ, ਅੱਜੇ ਆਈ ਹੈ, ਥੋੜਾ ਡਰਦੀ ਆ।
ਠੀਕ ਆ, ਆ ਲੈ ਆ ਬਾਹਰਲੇ ਬੰਨੇ ਲਿਆ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ ਬਾਈ। ਲੰਬੀ ਲੰਬੀ ਤਾਂ ਬਹੁਤ ਆ ਹਨਾ, ਲੰਬੀ ਬਹੁਤ ਆ, ਰੇਲ ਦੇ ਡੱਬੇ ਜਿੰਨੀ ਲੰਮੀ ਆ।
ਲੰਬੀ ਬਹੁਤ ਆ ਜੀ ਕੱਟੀ, ਲੰਬਾਈ ਦਾ ਕਰਕੇ ਤਾਂ ਆਪਾਂ ਲਈ ਆ, ਲੰਬੀ ਬਹੁਤ ਆ ਕੱਟੀ।
ਆ ਤੇ ਕੱਦ ਵੀ ਸੋਹਣਾ ਕਰੂਗੀ।
ਥੋੜੀ ਆਈ ਅੱਜ ਕਰਕੇ ਨਾ ਜੀ, ਤਾਜ਼ੀ ਆਈ ਅੱਜ ਹੀ, ਟੈਂਪੋ ਉਤਰਨ ਕਰਕੇ ਦੂਰੋਂ ਆਈ, ਉਹਦਾ ਕਰਕੇ ਥੋੜਾ ਜਿਹਾ ਪੇਟ ਖਾਲੀ ਹੋਇਆ ਹੋਇਆ ਹੁਣ।
ਠੀਕ ਹੈ, ਠੀਕ ਹੈ ਗੱਲ ਕਰਦੀ ਆ ਸ਼ਰਾਰਤ ਥੋੜੀ ਜਿਹੀ ਹੈ ਨਾ।
ਹਾਂ ਜੀ, ਉਹ ਤਾਂ ਹੀ ਕਰਕੇ ਜੇ ਡਰਦੀ ਵੀ ਥੋੜਾ ਜਿਹਾ ਜੇ। ਉੱਥੇ ਕੱਚੇ ਥਾਂ ਤੇ ਹੀ, ਇੱਥੇ ਪੱਕਾ ਥਾਂ ਆ ਕੇ।
ਠੀਕ ਹੈ ਗੱਲ ਆ।
ਹਾਂ ਜੀ ਹਾਂਜੀ।
ਉਰੇ ਆ ਗਈ ਪੱਕੇ 'ਚ ਥੋੜਾ ਜਿਹਾ, ਉਹਦੇ ਕਰਕੇ ਕਰਦੀ ਆ। ਉਦਾਂ ਇਹ ਮੰਨ ਲਓ ਲੰਬੀ ਵੀ ਫੁੱਲ ਆ, ਉੱਚੀ ਵੀ ਚੰਗੀ ਆ ਤੇ ਥਣ ਬਾਈ ਸਿੰਗਲ ਚਾਰ ਹੀ ਰਹਿਣਗੇ।
ਲੰਬੀ ਬਹੁਤ ਹੈ ਜੀ, ਸਿੰਗਲ ਚਾਰੇ ਰਹਿਣਗੇ ਜੀ, ਕਿਸੇ ਕੱਟੀਆਂ ਤੇ ਵੀ ਜਿੱਤੇ ਮਰਜ਼ੀ ਦੇਖੋ, ਥਣ ਤਾਂ ਆਪਾਂ ਪੂਰੇ ਚੈੱਕ ਕਰਕੇ ਲਿਆਉਂਦੇ ਜੀ, ਥਣ ਚਾਰੇ ਹੀ ਮਿਲਣਗੇ ਜੀ।
ਠੀਕ ਹੈ ਗੱਲ ਆ, ਸਿੰਗਲ ਚਾਰ ਹੀ ਮਿਲਣਗੇ ਬਾਈ ਕਹਿੰਦਾ, ਫਾਲਤੂ ਨਹੀਂ ਮਿਲੂਗਾ।
ਹਾਂਜੀ
ਝੋਲੀ ਥੱਲੋਂ ਬਾਹਲੀ ਕਮਾਲ ਦੀ ਰੱਖਦੀ ਆ।
ਹਾਂਜੀ। ਝੋਲੀ ਝਾਲੀ ਤਾਂ ਬਹੁਤ।
ਤੇ ਦੰਦੋਂ ਕਿਵੇਂ ਹੋਊਗੀ ਬਾਈ ਇਹ?
ਦੰਦੋਂ ਹੀ ਦੋ ਦੰਦ ਹੋਣਗੀਆਂ ਜਾਂ ਬਸ ਖੀਰੀਆਂ, ਜਦੋਂ ਉੱਪਰ ਨਹੀਂ ਹੈਗੀ ਕੋਈ ਵੀ, ਦੋ ਦੰਦ ਖੀਰੀਆਂ ਹੀ ਆ ਬਸ।
ਠੀਕ ਹੈ ਗੱਲ ਆ। ਦੁੱਗੀ ਖੀਰੀ ਰਹੂਗੀ, ਗੱਬਣ ਤਾਂ ਨਹੀਂ ਕਰਾਈ ਹੋਈ?
ਹਾਂਜੀ। ਨਹੀਂ ਜੀ, ਅਜੇ ਨਹੀਂ ਹੋਈ ਜੀ ਗੱਬਣ।
ਠੀਕ ਹੈ ਗੱਲ। ਤੇ ਹੁਣ ਮਾਰ ਲਾ ਵੀ 2 ਨੰਬਰ ਵਾਲੀ ਤੇ ਕੈਮਰਾ।
ਹਾਂਜੀ।
ਇਹ ਮੀਣੀ ਆ ਗਈ, ਲਿਆ ਚੋਬਰਾ ਬਾਹਰਲੇ ਬੰਨੇ।
ਮੀਣੀ ਹੈ ਜੀ, ਦੋਏ ਸਿੰਘ ਪੂਰੇ ਹਿਲਦੇ
ਸਿੰਗ ਦੋਨੇ ਡੱਕ ਡੱਕ ਹਲਦੇ ਆ। ਇਹ ਆ ਗਈ ਮੀਣੀ ਤੇ ਇਹ ਆ ਗਈ ਮੀਣੀ, ਸਿੰਗ ਦੇ ਪੂਰੇ ਫੁੱਲ ਹਿਲਦੇ ਆ ਬਾਈ ਹਨਾ।
ਬਾਹਲੇ ਹਿਲਦੇ ਜੀ, ਪੂਰੇ ਫੁੱਲ ਜੀ, ਸਿੰਘਾਂ ਦੇ ਤਾਂ ਕੋਈ ਅੰਤੇ ਨਹੀਂ ਜੀ, ਤੁਸੀਂ ਦੇਖਿਆ ਹੀ ਆ ਪਹਿਲਾਂ ਵੀਡੀਓ।
ਐਡੇ ਐਡੇ ਕੀ ਰਹਿਣਗੇ, ਸਿੰਗ ਸੁੰਗ ਨਹੀਂ ਵੱਧਦਾ ਇਹਦਾ ਹਨਾ।
ਹਾਂ ਜੀ, ਛੋਟੇ ਛੋਟੇ ਰਹਿਣਗੇ ਜੀ ਸਿੰਘ।
ਸਿੰਘ ਨਹੀਂ ਵਧਣਾ, ਸਿੰਗ ਇਹਦਾ ਛੋਟਾ ਹੀ ਰਹੂਗਾ।
ਹਾਂ ਜੀ,
ਲੰਬੀ ਆ ਗਈ ਫੁੱਲ। ਉਹ ਮੀਣੀਆਂ ਦੇ ਕੱਦ ਛੋਟੇ ਹੁੰਦੇ ਆ, ਪਰ ਇਹ ਕੱਦ ਚੰਗਾ ਲੈ ਜੂਗੀ ਨਾ।
ਕੱਦ ਤਾਂ ਫੁੱਲ ਹੈ ਜੀ ਇਹਦਾ,
ਤੇ ਬਾਕੀ ਸੱਜਣੋ ਇੱਥੋਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸਿੰਗ ਬਾਈ ਕਹਿੰਦਾ ਪੂਰੇ ਹਲਦੇ ਆ, ਡੱਕ ਡੱਕ ਹਲਦੇ ਆ ਤੇ ਸੁਭਾਅ ਦੀ ਆ ਗਈ ਠੰਡੀ। ਕਈ ਵਾਰੀ ਸਾਡੇ ਵਾਲੇ ਸਮਾਨ ਤੋਂ ਪਸ਼ੂ ਡਰ ਜਾਂਦਾ। ਇੱਥੇ ਰੋਕ ਲਾ, ਉਰਲਾ ਮੂੰਹ ਕਰ ਦੇ, ਫੇਸ ਕਰ ਦੇ ਉਰਲੇ ਬੰਨੇ, ਐ ਨਾ ਕਰ, ਇਹ ਭਰਲਾ ਵੀ ਹਿਲਾ ਦੇ।
ਹਲਾ ਕੇ ਦਿਖਾ ਦੇ ਸਿੰਘ।
ਦੋਏ ਹਿਲਦੇ ਆ ਜੀ ਪੂਰੇ।
ਇੱਕ ਤਾਂ ਸਿੰਗ ਹਲਦੇ, ਅੱਧਾ ਸਿਰ ਹਲਦਾ ਨਾਲ।
ਹਾਂਜੀ।
ਡੱਕ ਡੱਕ। ਥਣ ਸਿੰਗਲ ਚਾਰ ਰਹਿਣਗੇ ਬਾਈ?
ਪੂਰਾ ਸਿਰ। ਹਾਂ ਜੀ, ਥਣ ਸਿੰਗਲ ਚਾਰ ਹੀ ਹੈ ਜੀ।
ਠੀਕ ਹੈ ਗੱਲ, ਥਣ ਰਹਿਣਗੇ ਸਿੰਗਲ ਸਿੰਗਲ ਚਾਰ।
ਐ ਝੋਲੀ ਝਾਲੀ ਦਾ ਕੋਈ ਉਹ ਨਹੀਂ ਹੈ ਜੀ।
ਇੱਥੋਂ ਕਰਾ ਦੀ ਲੱਭੀ ਚੈੱਕ ਓਏ,
ਹਾਂ ਜੀ, ਦੇਖੋ ਰਿੰਕਲ ਜੇ ਕਿਸ ਤਰ੍ਹਾਂ ਹੈ ਪੂਰੇ ਹੈ ਜੀ ਇਹਦੇ।
ਇਹ ਇੱਥੋਂ ਤਸੱਲੀ ਕਰਾ ਦੇ, ਲੇਵਾ ਸੋਹਣਾ ਲਾਊਗੀ। ਤੇ ਇਹਦਾ ਆ ਗਿਆ ਦੂਜਾ ਨੰਬਰ। ਗੱਬਣ ਤਾਂ ਨਹੀਂ ਹੈਗੀ ਜੀ?
ਨਹੀਂ ਜੀ, ਗੱਬਣ ਨਹੀਂ ਹੈ ਜੀ।
ਠੀਕ ਹੈ ਗੱਲ, ਗੱਬਣ ਬਾਈ ਕਹਿੰਦਾ ਫਿਲਹਾਲ ਹੈ ਨਹੀਂ ਆ, ਗੱਬਣ ਹੋਣ ਦੇ ਨੇੜ ਨੇ।
ਹਾਂਜੀ, ਗੱਬਣ ਹੋਣ ਵਾਲੀਆਂ ਜੀ ਬਸ ਹੁਣ ਤਾਂ ਜੀ।
ਇਧਰਲੇ ਬੰਨੇ ਕਰਦੇ, ਜੇ ਕੋਈ ਦੋ ਚਾਰ ਇਕੱਠੀਆਂ ਲੈਂਦਾ ਤਾਂ ਹੋ ਜੂ ਕੰਸੈਸ਼ਨ ਉਦਾਂ ਦਾ।
ਹਾਂਜੀ। ਹਾਂ ਜੀ, ਹੋ ਜਾ ਕਰ ਦਾਂਗੇ ਜੀ।
ਠੀਕ ਹੈ ਗੱਲ। ਤੇ ਹੁਣ ਲੱਭੂ ਲਿਆ ਅਗਲੇ ਨੰਬਰ ਵਾਲੀ ਕੱਟੀ। ਇਹ ਜੋੜੀ ਇੱਕੋ ਜੀ ਲੱਗਦੀ ਹੈ ਨਾ।
ਹਾਂ ਜੀ, ਇਹ ਬਰਾਬਰ ਜਿਹੀ ਹੈ ਜੀ ਦੋਏ, ਇੱਕ ਬੂਰੀ ਇੱਕ ਕਾਲੀ।
ਹਾਂ, ਇਹ ਜੋੜੀ ਜਮਾ ਇੱਕੋ ਜੀ ਆ। ਇਹਦੀ ਕਿੰਨੀ ਕੁ ਉਮਰ ਹੋਊਗੀ ਜੀ?
ਹਾਂਜੀ, ਇਹ ਬਸ ਸਵਾ ਕੁ ਸਾਲ ਦੇ ਲਾਗੇ ਜੀ।
ਸਵਾ ਸਾਲ ਦੇ ਲਗਭਗ ਆ।
ਹਾਂਜੀ।
ਆ ਲੈ ਆ ਲਿਆ। ਤੇ ਬਾਕੀ ਇੱਥੋਂ ਤੁਰਦੀ ਦੀ ਜੱਜਮੈਂਟ ਕਰ ਸਕਦਾ। ਐਕਟਿਵ ਤਾਂ ਪੂਰੀ ਆ, ਥਣ ਪੂਰਾ ਮੋਟਾ ਲੱਗਿਆ ਬਾਈ ਹਨਾ।
ਹਾਂ ਜੀ, ਪੂਰੇ ਥਣ ਦਾ ਚਾਰੇ ਸਿੰਗਲ ਚਾਰੇ ਥਣ ਹੈ ਜੀ।
ਸਿੰਗਲ ਚਾਰ ਹੀ ਰਹਿਣਗੇ। ਠੀਕ ਹੈ ਗੱਲ, ਥਣ ਆ ਗਏ ਸਿੰਗਲ ਚਾਰ ਤੇ ਮੋਟਾ ਮੋਟਾ ਥਣ ਲੱਗਿਆ। ਸਿੰਗੀ ਸੁੰਗੀ ਇਹ ਮੰਨ ਲਓ ਵੀ ਜਮਾ ਬੰਦੇ ਕਰ ਜੂਗੀ। ਕਿੰਨੀ ਕੁ ਉਮਰ ਦੱਸਿਆ ਬਾਈ ਦੀ?
ਹਾਂਜੀ, ਸਵਾ ਕੁ ਸਾਲ ਦੀ ਉਮਰ ਹੈ ਜੀ।
ਸਵਾ ਸਾਲ ਦੀ। ਇਹ ਸੰਗਲ ਸੁੰਗਲ ਚਵਾਈ ਵੀ ਆ।
ਹਾਂਜੀ। ਹਾਂ ਜੀ, ਸੰਗਲ ਹੀ ਨਾ ਪਿਆ ਆ, ਮੋਰੀ ਤਾਜੀ ਪਈ ਹੋਈ ਆ, ਤਾਂ ਕਰਕੇ ਕਰਦੀ ਹੈ ਜੀ। ਆਹ ਜੀ ਨਵੀਂ ਮੋਰੀ ਪਾਈ ਆ, ਸੰਗਲ ਪਿਆ ਹੋਇਆ ਸੀ, ਮੋਰੀ ਦੇ ਅੱਗੇ ਨਿਸ਼ਾਨ ਵੀ ਨਹੀਂ ਗਈ।
ਠੀਕ ਹੈ ਗੱਲ, ਠੀਕ ਹੈ ਗੱਲ, ਹਾਂ
ਉਧਰੋਂ ਕੋਈ ਤਾਂ ਕੱਚੇ ਥਾਂ ਤੋਂ ਆਉਂਦੀਆਂ ਜੀ, ਖੁੱਲੇ ਹਰਿਆਣੇ ਚੋਂ ਕੱਚੇ ਥਾਂ ਤੋਂ ਆਉਂਦੀਆਂ ਜੀ, ਉਹਦਾ ਕਰਕੇ ਵੀ ਜ਼ਿਆਦਾ ਕਰਦੀਆਂ।
ਠੀਕ ਹੈ ਗੱਲ। ਉਰੇ ਥੋੜੀਆਂ ਜੱਕਦੀਆਂ ਜਿਹੀਆਂ ਨੇ ਨਾ।
ਹਾਂ ਜੀ, ਪੱਕੇ ਥਾਂ 'ਚ ਫਿਰ ਤੁਰਿਆ ਨਹੀਂ ਜਾਂਦਾ ਇਹਨਾਂ ਕੋਲੋਂ।
ਠੀਕ ਹੈ ਗੱਲ, ਉਰੋਂ ਥੋੜੀਆਂ ਜੱਕਦੀਆਂ ਜਿਹੀਆਂ ਨੇ। ਨੰਬਰ ਆ ਗਿਆ ਤੀਜਾ ਤੇ ਝੋਲੀ ਇਹਦੀ ਰਹੂਗੀ ਚੰਗੀ ਲੱਭੀ।
ਹੂੰ।
ਇਹ ਇੱਥੋਂ ਮਾਰਦੀ ਕੈਮਰਾ, ਆ ਬਟਨ ਵਾਲੀ ਆ ਗਈ, ਬਟਨ ਬੁਟਨ ਇਹਦੇ ਚੈੱਕ ਕਰਾ ਤੇ ਇੱਥੋਂ ਥੱਲੋਂ ਕਰਾ ਦੀ ਸਿਸਟਮ ਚੈੱਕ।
ਥੱਲੇ ਦੇਖੋ ਜੀ।
ਉਹ ਚੀਜ਼ ਨਹੀਂ ਹੈਗੀ, ਥੱਲੇ ਵਾਲਾ ਸਿਸਟਮ ਪੂਰਾ ਕਾਇਮ ਆ, ਕੱਲਾ ਕੱਲਾ ਥਣ ਲੱਗਿਆ।
ਹਾਂਜੀ।
ਇਹਦਾ ਨੰਬਰ ਆ ਗਿਆ ਤੀਜਾ, ਉਮਰ ਆ ਗਈ ਸਵਾ ਸਾਲ ਦੇ ਲਗਭਗ ਬਾਈ ਹਨਾ।
ਹਾਂਜੀ, ਇਹ ਵੀ ਸਵਾ ਕੁ ਸਾਲ ਦੀ। ਦੇਖੋ ਝੋਲੀ ਦੇਖੋ ਜੀ ਬੂਰੀ ਦੀ, ਔਰ ਪੂਛ ਦੇਖੋ ਜਮਾ ਡੱਕੇ ਵਰਗੀ ਪਤਲੀ।
ਠੀਕ ਆ ਗੱਲ।
ਹਾਂ ਜੀ, ਆ ਦੇਖ।
ਇਹ ਇੱਥੋਂ ਮਾਰਦੇ ਲੱਭੀ ਕੈਮਰਾ।
ਹਾਂ, ਜੋੜੀ ਇੱਕੋ ਇੱਕੋ ਜਿਹੀ ਹੈ ਜੀ, ਇੱਕੋ ਜਿਹਾ ਸਰੀਰ ਹੈ ਜੀ।
ਆ ਜੋੜੀ ਯਾਰ ਜਮੀ ਇੱਕੋ ਜੀ ਆ, ਇੱਕੋ ਜਿਹਾ ਸਰੀਰ ਹੀ ਆ ਹਨਾ, ਇੱਕੋ ਜਿਹਾ ਸਰੀਰ ਆ, ਰੰਗ ਰੂਪ ਦਾ ਹੀ ਫਰਕ ਆ।
ਹਾਂ ਜੀ, ਆ ਦੇਖਿਓ ਜੀ, ਝੋਲੀਆਂ ਦੇਖੋ ਕਿਹੜੇ ਕਿਹੜੇ ਝੋਲੇ।
ਝੋਲੀ ਚੰਗੀ ਲੱਗੀ ਆ, ਝੋਲੀ ਉਹਦੀ ਵੀ ਪੂਰੀ ਕਮਾਲ ਦੀ ਆ ਤੇ ਇਹ ਕੱਟੀ ਦੀ ਵੀ। ਬੂਰੀ ਦਾ ਰਹੂਗਾ ਚੌਥਾ ਨੰਬਰ, ਉਮਰ ਉਹਦੀ ਵੀ ਸਵਾ ਕੁ ਸਾਲ ਦੇ ਲੱਗ ਹੋਊਗੀ।
ਉਹ ਵੀ ਸਵਾ ਕੁ ਸਾਲ ਦੇ ਲੱਗੇ ਜੀ।
ਠੀਕ ਆ, ਬਲ ਬੁਲ ਚੰਗੇ ਨੇ ਥੱਲੋਂ ਲੱਭੀ।
ਹਾਂਜੀ,
ਇਹ ਇੱਥੋਂ ਕਰ ਸਕਦੇ ਹੋ ਚੈੱਕ, ਝੋਲੀ ਬਲ ਬੁਲ ਚੰਗੇ ਆ। ਇੱਥੋਂ ਮਾਰਦੀ ਇਹਦੇ ਫੇਸ ਤੇ ਕੈਮਰਾ। ਅੱਲੇ ਆ ਲੱਭੂ ਅੱਲੇ। ਤੇ ਇਹ ਆ ਗਈ ਬੂਰੀ ਕਹਿ ਲਈਏ ਨਾ, ਬਰਾਊਨ ਬਰਾਊਨ ਆ ਗਈ ਬੂਰੀ।
ਇਹ ਮੂਰੀਆਂ ਨਹੀਂ ਪਈਆਂ ਹੋਈਆਂ ਨਾ। ਹਾਂਜੀ,
ਲੈ ਚੱਲ ਲੈ ਚੱਲ।
ਐ ਤੇਲ ਆ ਜੀ ਵਿੱਚ ਪੂਰੇ। ਇਹ ਨਾ ਜੇ ਜੇ ਲਾ ਕੇ ਬੱਚੇ ਕਰਕੇ ਜੇ ਜੱਤ ਜੀ ਝੜੀ ਨਹੀਂ।
ਠੀਕ ਹੈ, ਤੇਲੀਆ ਬੂਰੀ ਆ ਗਈ। ਠੀਕ ਹੈ ਜੀ,
ਹਾਂ, ਐ ਤਿਲਾਂ ਵਾਲੀ ਹੈ ਜੀ ਪੂਰੀ।
ਸੁਨਹਿਰੀ ਆ ਗਈ ਆ, ਸੁਨਹਿਰੀ ਆ ਗਈ, ਗੋਲਡਨ ਕਲਰ ਦੇ ਵਿੱਚ ਆ ਗਈ।
ਹਾਂ, ਪੂਰੀ ਸੁਨਹਿਰੀ ਅੰਦਰੋਂ ਜੀ। ਹਾਂ ਜੀ।
ਲੱਭੂ ਹੌਲੀ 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 ਕਰਾਏ ਚੱਲਦਾ ਤੇਰੇ ਤੇ, ਹੌਲੀ ਲਿਆ ਮਾੜਾ ਜਾ। ਤੇ ਸਿੰਗ ਇਹਦਾ ਵੀ ਬਾਈ ਬੰਦ ਆ ਗਿਆ ਨਾ ਜਮਾ।
ਹਾਂ ਜੀ, ਬਿਲਕੁਲ ਗੋਲ ਸਿੰਗ ਦੀ ਹੈ ਜੀ।
ਹਾਂ, ਸਿੰਗ ਇਹ ਵੀ ਜਮਾ ਗੋਲ ਕਰ ਜੂ। ਐਕਟਿਵ ਪੂਰੀ ਆ, ਸਾਮੀ ਸੂਮੀ ਚੰਗੀ ਹੋਈ ਆ ਨਾ।
ਹਾਂ ਜੀ, ਪੂਰੀਆਂ ਸੰਭੀਆਂ ਹੀ ਆ ਜੀ, ਪਿੱਠ ਪੁੜੇ ਦੇਖੋ ਕਿੱਡੀ ਆ ਜੀ, ਪੂਰੀ ਫੁੱਲ ਸੰਭਾਈ ਚ ਆ ਜੀ।
ਹਾਂ, ਸਮਾਈ ਪੂਰੀ ਚੁਆਈ ਆ। ਪਛਾਂ ਤੋਂ ਨਾ ਚੜਾਈ ਵਾਲੀ ਕੱਟੀ ਬਣੂਗੀ, ਢਾਂਚਾ ਬਹੁਤ ਚੌੜਾ ਰੱਖੂਗੀ।
ਹਾਂ ਜੀ,
ਤੇ ਢਾਂਚੇ ਦੇ ਨਾਲ ਨਾਲ ਥੱਲਿਓਂ ਫੇਰ ਉਹੀ ਗੱਲ ਆ ਵੀ ਤੁਹਾਨੂੰ ਇੱਕ ਵਾਰੀ ਹੋਰ ਕਰਾ ਦਿਆਂ ਚੈੱਕ, ਜਿਵੇਂ ਬਾਈ ਨੇ ਦੱਸਿਆ ਵੀ
ਪੂਛ ਦੇਖੋ ਜੀ, ਜਮਾ ਤਾਗੇ ਵਰਗੀ ਆ ਪੂਛ ਤੇ ਦੇਖੋ ਜਮਾ ਪਤਲੀ।
ਥੱਲੋਂ ਵੀ ਪੂਰੀ ਐਨ ਰਹੂ, ਸ਼ਕੀਨ ਪੂਰੀ। ਤੇ ਆਹ ਚੀਜ਼ ਦਾ ਗੈਪ ਬਹੁਤ ਸੋਹਣਾ ਰੱਖੂਗੀ ਆਪਸ ਦੇ ਵਿੱਚ।
ਹਾਂ ਜੀ, ਤਿਲ ਦੇਖੋ ਜੀ, ਐ ਪੂਰੇ ਆ ਤਿਲ ਵੀ।
ਹਾਂ, ਤਿਲਾਂ ਵਾਲੀ ਆ ਗਈ। ਤੇ ਜਿਵੇਂ ਜਿਵੇਂ ਇਹਨੇ ਉਹੀ ਗੱਲ ਆ ਬਾਈ ਨੇ ਦੱਸਿਆ ਵੀ ਲੂਈ ਜਿਹਦੀ ਉੱਤਰ ਗਈ, ਪਿੰਡਾ ਨੰਗਾ ਹੋ ਜਾਊਗਾ, ਉਦਾਂ ਉਦਾਂ ਤਿਲ ਤੁਹਾਨੂੰ ਚਮਕਣਗੇ।
ਹਾਂ ਜੀ। ਹੂੰ, ਚਮਕਣ ਲੱਗ ਜਾਣਗੇ ਜੀ।
ਤੇਲੀਆ ਬੂਰੀ ਆ ਗਈ, ਜਿਵੇਂ ਅਸਮਾਨ 'ਚ ਸਿਤਾਰੇ ਹੁੰਦੇ ਨੇ।
ਹਾਂ ਜੀ।
ਤੇ ਹੁਣ ਆ ਜਾ ਲੱਭੀ ਅਗਲੇ ਨੰਬਰ ਵਾਲੀ ਤੇ ਆ ਆਪਣੀ ਫੇਵਰੇਟ ਝੋਟੀ ਆ ਗਈ ਓਏ।
ਹਾਂ ਜੀ,
ਲਿਆ ਇਹਨੂੰ ਬਾਹਰਲੇ ਬੰਨੇ ਲਿਆ ਕੱਢ ਕੇ।
ਤੇ ਆ ਆ ਗਈ ਆਪਣੀ ਫੇਵਰੇਟ ਬੂਰੀ। ਰੋਕੀ ਇੱਥੇ, ਰੋਕੀ ਮਾੜੀ ਜੀ।
ਬੂਰੀ ਮੀਣੀ ਆ ਜੀ।
ਸਿੰਗ ਹਲਦੇ ਆ?
ਦੋਏ ਜੀ, ਦੋਏ ਪੂਰੇ ਹੁੰਦੇ।
ਆ ਹਲਦੇ ਆ ਲੱਭੀ ਓਏ।
ਹਾਂ ਜੀ।
ਇਹ ਇੱਧਰਲਾ ਵੀ ਹਿਲਾ ਦੇ। ਇਹ ਤਾਂ ਇੰਨੀ ਕੁ ਸਿਆਣੀ ਆ ਜੇ ਬਾਈ ਕਹਿੰਦਾ
ਇਹ ਨਹੀਂ ਡਰਦੀ ਜੀ ਇਹਦੇ ਤੇ, ਚਾਹੇ ਉੱਤੇ ਬੈਠੀ ਜਾਓ।
ਜੇ ਇਹਨੂੰ ਪਿੰਡ ਦੇ ਵਿਚਾਲੇ ਵੀ ਛੱਡੇ ਹੀ ਕਹਿੰਦਾ ਤਾਂ ਵੀ ਘਰੇ ਆ ਜੂਗੀ।
ਤਾਂ ਵੀ ਆ ਜੂਗੀ ਆਪਣੇ ਘਰੇ।
ਜੇ ਇਹਨੂੰ ਪਿੰਡ ਦੇ ਵਿਚਾਲੇ ਛੱਡ ਦਈਏ ਤਾਂ ਵੀ ਘਰੇ ਮੁੜ ਆਊਗੀ, ਇੰਨੀ ਕੁ ਸਿਆਣੀ ਆ।
ਹਾਂ, ਤਾਂ ਵੀ ਘਰੇ ਘਰੇ ਆ ਜਾਂਦੀ ਹੈ। ਇਹਨੂੰ ਨਹੀਂ ਕੋਈ ਵੀ ਦਿੱਕਤ ਹੈਗੀ ਕਿਸ ਤਰ੍ਹਾਂ ਦੀ।
ਜੇ ਖੁੱਲ ਖੱਲ ਜੇ ਰਾਤ ਨੂੰ ਦਿੱਕਤ ਤਾਂ ਨਹੀਂ ਕਰਦੀ?
ਆਪੇ ਜੀ, ਆਪੇ ਆ ਜਾਂਦੀ ਹੈ, ਜਿੱਥੇ ਜਾਵੇ ਮਰਜ਼ੀ ਆਪੇ ਆ ਜਾਂਦੀ ਘਰੇ।
ਠੀਕ ਹੈ ਗੱਲ ਆ।
ਹਾਂ ਜੀ, ਜਿੱਥੇ ਆਪਣੇ ਟਿਕਾਣੇ ਤੇ ਖੜੋ।
ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ 5 ਮਹੀਨਿਆਂ ਦੀ ਗੱਭਣ ਹੋ ਗਈ।
5 ਮਹੀਨਿਆਂ ਦੀ ਚੈੱਕ ਪਾਸ।
ਹਾਂ ਜੀ, ਆਪਾਂ ਤਰੀਕ ਵੀ ਦਿਖਾਵਾਂਗੇ, ਲਿਖੀ ਹੋਈ ਤਰੀਕ ਆ ਆਪਣੇ ਕਿਹੜਾ ਕੋਈ ਉਹ ਆ, ਆਪਣੇ ਘਰੇ ਹੀ ਪਲੀ ਹੋਈ ਆ ਸਾਰਾ ਕੁਝ।
ਠੀਕ ਹੈ ਗੱਲ ਆ। ਗੱਭਣ ਕਿਹੜੇ ਤੋਂ ਆ?
ਗੱਭਣ ਇਹ ਬੂਰਾ ਮੀਣਾ ਜੀ, ਉਹ ਆ ਨਾ, ਇਹ ਬੂਰਾ ਹੀ ਆ ਜੀ ਉਹ।
ਨੀਲੀ ਦਾ।
ਹਾਂ ਜੀ, ਮੀਣਾ ਹੀ, ਨਾਰਲੀ ਪਤਾ ਨਹੀਂ ਇਹੋ ਜਿਹਾ।
ਬੂਰਾ ਨਾਰਲੀ ਦਾ ਨਹੀਂ?
ਹਾਂ, ਨਾਰਲੀ ਆ ਜੀ, ਨਾਰਲੀ, ਉਹਦਾ ਟੀਕਾ ਪਿਆ ਜੀ ਆਪਣੇ ਕੋਲ ਦੋਵੇਂ।
ਬੂਰਾ ਨਾਰਲੀ। ਘੁਮਾ ਲੱਭੂ ਕੇਰਾਂ ਹੋਰ ਘੁਮਾ ਦੇ, ਘੁਮਾ ਦੇ।
ਨਾਰਲੀ ਕੋਲੋਂ ਗੱਭਣ ਆਏ।
ਆਪ ਵੀ ਬੂਰੀ ਮੀਣੀ ਤੇ ਬੂਰੇ ਮੀਣੇ ਨਾਰਲੀ ਤੋਂ ਆ ਗਈ, ਬੂਰੇ ਨਾਰਲੀ ਤੋਂ ਗੱਬਣ।
ਹਾਂਜੀ, ਮੀਣੇ ਕੋਲੋਂ ਹੀ ਗੱਭਣ ਆਏ,
ਜਿਹੜੇ ਭਰਾਵਾਂ ਨੂੰ ਪਤਾ ਨਾ ਬੂਰੇ ਨਾਰਲੀ ਦਾ ਰਿਕਾਰਡ ਕਹਿੰਦੇ ਬੜਾ ਕਮਾਲ ਦਾ।
ਟੀਕੇ ਪਏ ਆਪਣੇ ਕੋਲ।
ਤੇ ਇੱਥੋਂ ਲੱਭੀ ਪਛਾਣ ਤੋਂ ਦਿਖਾ ਦੀ, ਗੇਟ ਤੱਕ ਲੈ ਜਾ ਤੋਰ ਕੇ। ਇਹ ਤੁਰਦੀ ਆ ਜਿਵੇਂ ਕਹਿੰਦੇ ਹੁੰਦੇ ਆ ਵੀ ਗੱਗੂ ਗਿੱਲ ਤੁਰਦਾ, ਗੱਗੂ ਗਿੱਲ ਤਾਂ ਹਾਂ, ਇਹ ਤੁਰਦੀ ਆ ਗੱਗੂ ਗਿੱਲ ਵਾਂਗੂ ਜਿਵੇਂ ਗੱਗੂ ਗਿੱਲ।
ਐ ਜੀ ਮੱਲਾ ਵਾਂਗੂ, ਗੱਗੂ ਗਿੱਲ ਵਾਂਗੂ ਤੁਰਦੀ। ਆ
ਘੁਮਾ ਲਾ ਲੱਭੂ ਇੱਥੋਂ ਓਏ, ਘੁਮਾ ਲਾ, ਘੁਮਾ ਲਾ, ਘੁਮਾ ਲਾ ਯਾਰ, ਚੀਜ਼ ਹੈਗੀ।
ਚੀਜ਼ ਹੈ ਜੀ, ਚੀਜ਼ ਜਿਹਨੂੰ ਪਰਖਾ ਉਹੀ ਆ ਜੀ, ਪਰਖੂਗਾ ਇਹਨੂੰ, ਇਹ ਨਹੀਂ ਆ ਵੀ ਬਿਨਾਂ ਪਰਖ ਤਾਂ ਨਹੀਂ।
ਉਹੀ ਗੱਲ ਆ, ਉਹੀ ਗੱਲ ਆ ਵੀ
ਲੰਬਾਈ ਦੇਖੋ, ਉਚਾਈ, ਕਿਸੇ ਪਾਸੇ ਕੋਈ ਕਮੀ ਨਹੀਂ ਵਜਨ ਚ। ਵੀ ਹਾਂ ਜੀ, ਚੀਜ਼ ਕਰਮਾਂ ਨਾਲ ਮਿਲਦੀ ਹੈ ਜੀ।
ਪੈਸਾ ਦੁਨੀਆ ਚੱਕੀ ਫਿਰਦੀ ਆ ਪਰ ਚੀਜ਼ ਕਰਮਾਂ ਨਾਲ ਮਿਲਦੀ ਆ ਨਾ, ਚੀਜ਼ ਕਰਮਾਂ ਨਾਲ ਮਿਲਦੀ ਆ।
ਹਾਂ ਜੀ, ਪੈਸਾ ਧਾਰੀ ਸਾਲੀ ਰੱਖਦਾ।
ਰੁਪਈਆ ਦੁਨੀਆ ਚੱਕੀ ਫਿਰਦੀ ਆ। ਇੱਥੇ ਜੇ ਖੜਾ ਲਈ, ਉੱਥੇ ਜੇ ਖੜਾ ਲਾ, ਖੜਾ ਲਾ, ਖੜਾ ਲਾ। ਇੱਕ ਗੱਲ ਹੋਰ ਦੱਸਦਾ ਨਾ, ਜੇ ਇਹਦਾ ਉਸ ਤਰ੍ਹਾਂ ਲੱਗਿਆ ਹੁੰਦਾ ਨਾ ਬਾਈ ਦਾ, ਪਿੰਕ ਚਮੜੇ ਚ ਆ ਗਈ ਜਮਾਂ ਗੁਲਾਬੀ।
ਹਾਂ ਜੀ, ਗੁਲਾਬੀ ਹੈ ਜੀ, ਤਿਲ ਹੈਗੇ ਇਹਦੇ ਵੀ, ਪਰ ਹੈ ਗੁਲਾਬੀ ਚਮੜੇ ਚ ਜੀ।
ਇੱਥੇ ਰੋਕ ਲਾ, ਘੁਮਾ ਕੇ ਰੋਕ ਲਾ। ਠੀਕ ਹੈ ਗੱਲ। ਇਹ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਹੁਣ ਦੇਖਣ ਨੂੰ ਲੱਗਦੀ ਚਮੜੀ ਬਹੁਤ ਪਤਲੀ ਆ।
ਹਾਂ, ਬਿਲਕੁਲ ਪਤਲੇ ਚਮੜੇ 'ਚ
ਹਾਂ, ਇਹ ਦੇਖਣ ਨੂੰ ਤਾਂ ਲੱਗਦੀ ਪੂਰੀ ਪਲੀ ਪੁਲੀ ਬਹੁਤ ਆ ਜੀ, ਸ਼ੌਂਕ ਨਾਲ ਪਲੀ ਹੋਈ ਆ।
ਤੇ ਠੰਡੀ ਆ ਗਈ ਪੂਰੀ ਫੁੱਲ, ਉਹ ਤੁਹਾਡੇ ਸਾਹਮਣੇ ਆ। ਇਹ ਕਿੰਨੇ ਟਾਈਮ ਦੀ ਗੱਭਣ ਦੱਸਿਆ ਬਾਈ?
ਹਾਂ, 5 ਮਹੀਨਿਆਂ ਦੀ ਗੱਭਣ ਹੈ ਜੀ, ਪੂਰੇ 5 ਮਹੀਨੇ ਦੀ ਗੱਭਣ ਹੈ ਜੀ।
ਪੂਰੇ 5 ਦੀ ਆ, ਪੂਰੇ 5 ਦੀ ਬੂਰੇ ਨਾਰਲੀ ਤੋਂ ਗੱਭਣ ਆ ਗਈ ਹੈ ਨਾ।
ਬੂਰੇ ਨਾਰਲੀ ਤੋਂ ਗੱਭਣ ਹੈ ਜੀ, ਟੀਕਾ ਆਪਣੇ ਕੋਲ ਪਏ ਆ ਜੀ ਉਹਦੇ ਜਿਹੜੇ ਦੰਦਾਂ 'ਚ ਆ ਜੀ, 2 ਜਾਂ 4 ਇੱਥੇ ਹੋਊਗੀ ਜੀ ਦੰਦਾਂ 'ਚ।
ਠੀਕ ਹੈ, ਦੰਦਾਂ 'ਚ ਹੀ ਆ। ਠੀਕ ਹੈ ਗੱਲ। ਦੁੱਗੀ ਜਾਂ ਚੌਗੀ ਹੋਊਗੀ।
ਹਾਂ ਜੀ, ਬਸ ਇੱਥੇ ਹੈਗੇ ਆ ਜੀ।
ਠੀਕ ਹੈ ਗੱਲ।
ਹਾਂਜੀ,
ਘੁਮਾ ਲਾ, ਘੁਮਾ ਲਾ, ਇੱਥੋਂ ਘੁਮਾ ਲਾ ਐਨੂੰ। ਇਹਦਾ ਸਿੰਗ ਵੀ ਛੋਟਾ ਰਹੂਗਾ ਤੇ ਹਾਂ, ਜਿੰਨੀ ਕੁ ਇਹਦੀ ਤਾਰੀਫ ਕਰ ਦਈਏ ਓਨੇ ਕੁ ਯਾਰ ਇਹਦੀ ਤਾਰੀਫ ਥੋੜੀ ਆ, ਥੋੜੀ ਪੈਂਦੀ ਆ ਇਹਦੇ ਅੱਗੇ, ਜਿਹੜੇ ਹਿਸਾਬ ਦਾ ਢਾਂਚਾ, ਜਿਹੜੇ ਹਿਸਾਬ ਦੀ ਕੁਆਲਿਟੀ ਆ।
ਬਸ ਏਡੇ ਰਹਿਣਗੇ ਜੀ ਸਿੰਗੇ ਦੇ, ਵੱਧਦੇ ਨਹੀਂ।
ਤੇ ਵਲ ਬੁਲ ਚੰਗੇ ਨੇ ਥੱਲੇ, ਸੋਹਣੇ ਬਲ ਬੁਲ ਲੱਗੇ ਨੇ।
ਬੋਲ ਤਾਂ ਜੀ ਕੀ ਅੰਤ ਆ ਜੀ ਇਹਦਾ, ਥੱਲੇ ਐ ਝੋਲਾ ਜਿਹਾ ਪੂਰਾ ਬੈ ਕੇ ਤਾਰੂਗੀ ਜਦੋਂ ਤਾਰੂਗੀ ਜੀ।
ਠੀਕ ਹੈ ਗੱਲ।
ਹਾਂ ਹਾਂ ਜੀ, ਠੰਡੀ ਹੈ ਜੀ, ਸੀਲ ਉਹਦਾ ਕੋਈ ਜਿੱਥੇ ਮਰਜ਼ੀ ਫੜੀ ਫਿਰੇ ਇਹਨੂੰ।
ਉਦਾਂ ਠੰਡੀ ਰਹੂਗੀ ਨਾ, ਗਰਮੀ ਵਾਲਾ ਸੌਦਾ ਨਹੀਂ ਜਮੀ।
ਨਾ ਜੀ ਨਾ, ਗਰਮ ਤੇ ਕੋਈ ਹੈ ਨਹੀਂ।
ਤੇ ਹੁਣ ਮਾਰ ਲੱਭੀ ਕੈਮਰਾ ਅਗਲੇ ਨੰਬਰ ਵਾਲੀ ਤੇ ਆ ਗਈ ਇਹ ਵੀ ਬੂਰੀ ਤੇਲੀਆ।
ਤੇਲੀਆ ਬੂਰੀ ਹੈ ਜੀ, ਗੱਬਣਿਆ, ਦੁੱਧ ਵੀ ਦਿੰਦੀ ਹੈ ਜੀ, ਇੱਕ ਟਾਈਮ ਸਵੇਰੇ ਟਾਈਮ ਮਿਲਦੀ ਹੈ ਜੀ।
ਇਹ ਗੱਭਣ ਕਿੰਨੇ ਟਾਈਮ ਦੀ ਗੱਭਣ ਆ ਇਹ?
ਨਾ ਹਾਂ, ਸਵੇਰੇ ਟਾਈਮ ਹੀ ਮਿਲਦੀ ਹੈ ਜੀ।
ਕਿੰਨੇ ਟਾਈਮ ਦੀ ਚੈੱਕ ਪਾਸ ਹੈ?
ਇਹ ਹੈਗੀ ਹੈ ਜੀ 2 ਮਹੀਨੇ 10 ਕੁ ਦਿਨ ਦੇ ਲੱਗੇ ਜੀ।
2 ਮਹੀਨੇ 10 ਦਿਨ ਦੀ ਗੱਭਣ।
ਹਾਂ ਜੀ, ਅਰੇ ਇਹਦੀ ਆਪਣੇ ਕੋਲ ਤਾਜੀ ਸੂਈ ਦੀ ਵੀ ਵੀਡੀਓ ਪਈ ਆ, ਆਪਣੇ ਘਰੇ ਹੀ ਸੂਈ ਆ।
ਓਕੇ, ਇਹ ਘਰੇ ਰੱਖੀ ਹੋਈ ਦੀ ਚੌਗੀ ਆ।
ਹੁਣ 4 ਦੰਦ ਆ ਜੀ ਮੂੰਹ ਤੋਂ, ਇਹ 4 ਦੰਦ ਆ ਜੀ ਮੂੰਹ ਤੋਂ।
ਓਕੇ ਓਕੇ, 2 ਮਹੀਨਿਆਂ ਦੀ ਗੱਭਣ ਚੈੱਕ ਪਾਸ, 2 ਮਹੀਨੇ ਤੇ 10 ਦਿਨ ਦੀ।
ਹਾਂ ਜੀ, ਹਾਂ ਜੀ।
ਬੱਚਾ ਤਾਂ ਨਹੀਂ ਹੈਗਾ ਇਹਦਾ?
ਨਹੀਂ, ਬੱਚਾ ਨਹੀਂ ਹੈਗਾ ਜੀ।
ਠੀਕ ਹੈ ਗੱਲ।
ਦੁੱਧ ਇਹਨੇ ਦਿੱਤਾ ਜੀ 13 ਤੋਂ 14, 13 14 ਲੀਟਰ ਦੁੱਧ, ਦੋ ਦੰਦ ਨੇ, ਭਲੂਣ ਨੇ।
ਦੁੱਗੀ ਨੇ।
ਹਾਂ ਜੀ, ਆ ਤੁਹਾਨੂੰ ਲੇਵਾ ਦਿਖਾ ਦਾਂਗੇ ਇਹਦਾ, ਜੇ ਮੋਬਾਈਲ ਤੇ ਮੇਰੇ ਕੋਲ ਪਈ ਹੈ ਫੋਟੋ ਇਹਦੀ, ਜੇ ਵਿੱਚ ਵੀ ਦਿਖਾਉਣੀ ਹੈ ਤੁਸੀਂ ਇਹ 'ਚ ਦਿਖਾ ਦਿੰਦੇ ਜੀ ਆਪਾਂ।
ਠੀਕ ਹੈ, ਠੀਕ ਹੈ ਗੱਲ, ਤਸੱਲੀ ਕਰਾਉਂਦੀ ਆ।
ਹਾਂ ਜੀ, ਹਾਂ ਜੀ, ਪੂਰੀ ਤਸੱਲੀ ਕਰਾਉਂਦੀ ਹੈ ਜੀ।
ਬਾਈ ਕਹਿੰਦਾ ਵੀਡੀਓ ਫੋਨ 'ਚ ਤਾਜੀ ਦੀ ਦਿਖਾ ਦਿੰਦੇ ਆ ਵੀ ਪੰਡ ਲੇਵੇ ਵਾਲੀ ਆ ਕੰਮ ਆ ਥੱਲੇ, ਪੰਡੇ ਲਾਉਂਦੀ ਆ ਲੇਵੇ ਦੀ।
ਹਾਂ ਜੀ, ਦੇ ਬਾਲੂ
ਹੁਣ ਆ ਗਈ 2 ਮਹੀਨੇ 10 ਦਿਨ ਦੀ ਗੱਬਣ ਚੈੱਕ ਪਾਸ, ਦੰਦੋਂ ਆ ਗਈ ਇਹ ਚੌਗੀ ਬਾਈ। ਤੇ ਥੱਲੇ ਦੀ ਕੁਆਲਿਟੀ ਮੰਨ ਲਓ ਤੁਹਾਡੇ ਸਾਹਮਣੇ ਆ, ਸਿਰਾ ਕੰਮ ਹੀ ਆ, ਬਾਡੀ ਬੂਡੀ ਦੀ ਵੀ ਪੂਰੀ ਅਸਲ। ਤੇ ਬਾਈ ਚਬਾਈ ਦੀ ਕਿਵੇਂ ਆ?
ਚਵਾਈ ਦੀ ਤਾਂ ਬਿਲਕੁਲ ਪੋਲੀ ਹੈ ਜੀ।
ਕੱਢਦੀ ਆ ਚੈੱਬ?
ਹਾਂ ਜੀ, ਪੂਰੇ ਜੀ।
ਠੀਕ ਆ ਗੱਲ ਆ। ਚਬਾਈ ਵਾਲੇ ਬਾਈ ਕਹਿੰਦਾ ਕੱਢਦੀ ਆ ਕੰਡੇ। ਤੇ ਬਾਕੀ ਫੋਨ 'ਚ ਆ ਚੈੱਕ ਕਰ ਲਓ ਇਹਦੀ ਤਾਜੀ ਦੀ ਵੀਡੀਓ ਫੋਨ 'ਚ। ਗੱਲ ਬਾਈ ਕਹਿੰਦਾ ਕਹਿਣ ਵਾਲੀ ਨਹੀਂ ਹੈਗੀ, ਪੰਡ ਲੇਵੇ ਦੀ ਕਈਆ ਤਾਂ ਨਾ ਪੰਡੇ ਲਾਉਂਦੀ ਆ ਲੇਵੇ ਦੀ, ਉਹ ਸਿਸਟਮ ਨਹੀਂ ਹੈਗਾ ਵੀ ਕੱਲਾ ਕਹਿਣ ਵਾਲਾ। ਖੜੀ ਵੀ ਬਾਈ ਵਾਲੀ ਖੁਰਲੀ ਤੇ ਆ, ਖੁਰਲੀ ਸਿਆਣ ਲਿਓ।
ਇੱਥੇ ਹੀ ਖੜੀ ਹੈ ਜੀ ਆਪਣਾ ਸਾਹਮਣੇ, ਦੇਖੋ ਰੰਗ ਵੀ ਆ ਸਾਰਾ ਕੁਝ।
ਹਾਂ, ਇੱਥੇ ਹੀ ਖੜੀ ਆ। ਤੇ ਹੁਣ ਮਾਰ ਲੱਭਿਆ ਉਧਰਲੇ ਬੰਨੇ ਕੈਮਰਾ ਓਏ, ਖੁਰਲੀ ਵਾਲੀ ਅੰਗਲੈਰ ਜੀ ਚੈੱਕ ਕਰ ਲਿਓ, ਉਹ ਸਿਸਟਮ ਨਹੀਂ ਹੈਗਾ। ਕਿੰਨਾ ਦੁੱਧ ਦਿੱਤਾ ਬਾਈ ਤਾਜੀ ਨੇ?
14 ਕਿਲੋ ਹੈਗੇ ਤਾਜੀ ਦੇ।
14 ਕਿਲੋ ਪਾਇਆ ਬਾਈ ਕਹਿੰਦਾ। ਦੋ ਦੰਦ ਨੇ, ਅੱਜ ਚਾਰ ਦੰਦ, 2 ਮਹੀਨੇ ਤੇ 10 ਦਿਨ ਦੀ ਗੱਭਣ ਚੈੱਕ ਪਾਸ।
ਹਾਂਜੀ,
ਫਿਲਹਾਲ ਹੈਗੀ ਆ ਇੱਕ ਟਾਈਮ। ਕਿੰਨਾ ਦੁੱਧ ਦੇ ਰਹੀ ਇੱਕ ਟਾਈਮ ਜੀ?
ਇੱਕ 4 ਕਿਲੋ 5 ਕਿਲੋ ਵੀ ਦੇ ਦਿੰਦੀ, ਕਦੇ 4 ਕਦੇ 5।
ਥਣ ਥੁਣ ਪਾਸ ਕਰਾ ਦੂਗੀ।
ਬਿਲਕੁਲ ਥਣ ਪਾਸ ਜੀ, ਕਹਿੰਦਾ ਪੂਰਾ ਦੁੱਧ ਦੇਊਗੀ।
ਠੀਕ ਆ ਗੱਲ ਆ।
ਹਾਂ ਜੀ, ਦੁੱਧ ਦਿੰਦੀ ਹੈ।
ਹਾਂ, 4 ਕਿਲੋ ਦੁੱਧ ਬਾਈ ਕਹਿੰਦਾ ਫਿਲਹਾਲ ਵੀ ਦੇ ਰਹੀ ਆ।
ਹਾਂ ਜੀ,
ਤੇ ਹੁਣ ਮਾਰਦੇ ਰਸ਼ੀਅਨ ਟੈਂਕ ਤੇ ਕੈਮਰਾ, ਇਹਦੇ ਤਿਲ ਇੰਨੇ ਕੁ ਨੇ ਵੀ ਗਿਣਤੀ ਤੋਂ ਬਾਹਰ ਵਾਲਾ ਕੰਮ ਹੀ ਆ।
ਇਹ ਤਾਂ ਸਾਰੇ ਹੀ ਹੈ ਜੀ, ਥਣਾਂ ਤੇ, ਲੱਤਾਂ ਤੇ, ਪੈਰਾਂ ਤੇ, ਮੂੰਹ ਤੇ ਸਾਰੇ ਹੀ ਹੈ ਜੀ ਇਹਨੂੰ।
ਹਾਂ, ਇਹ ਆ ਗਈ ਵੱਡੀ ਫੁੱਲ। ਆਰਡਰ ਤੇ ਵੀ ਤਿਲ ਨੇ ਇਹਦੇ ਹਨਾ।
ਹਾਂ ਜੀ,
ਇੱਥੋਂ ਮਾਰੀ ਲੱਭੀ ਕੈਮਰਾ। ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ?
ਇਹਨੂੰ ਅੱਜ ਹੋ ਹੀ ਗਿਆ ਜੀ ਮੇਰਾ ਖਿਆਲ 21-22 ਦਿਨ ਹੋ ਗਏ ਸੂਈ ਨੂੰ।
ਠੀਕ ਆ ਗੱਲ ਆ।
ਹਾਂਜੀ, ਦੁੱਧ ਇਸ ਟਾਈਮ 16 17 16 17 ਤੇ ਚੱਲਣ ਡਈ ਹੈ ਜੀ।
ਕਿੰਨਾ ਕੁ ਦੁੱਧ ਹੋਊਗਾ ਅੱਜ ਇਹਦੇ ਕੋਲੇ? ਠੀਕ ਆ ਗੱਲ ਆ।
ਥੋੜਾ ਜਿਹਾ ਚਰ ਘੱਟ ਰਹੀ ਹੈ ਜੀ, ਜੇ ਚਰਨ ਲੱਗ ਗਈ ਬਸ ਫੇਰ ਤਾਂ ਦੁੱਧ 20 ਤੋਂ ਪਾਰ ਹੀ ਕਰੂਗੀ।
ਜੀ ਜੂ ਨਹੀਂ ਲਾਇਆ ਨੇ।
ਜੀ ਨਹੀਂ ਲਾਇਆ ਥੋੜਾ ਜਿਹਾ ਇਹਨੇ।
ਠੀਕ ਆ ਗੱਲ ਆ।
ਹਾਂਜੀ, ਜੀ ਨਹੀਂ ਲਾ ਰਹੀ।
ਜੀ ਬਾਈ ਕਹਿੰਦਾ ਧਰਿਆ ਨਹੀਂ ਇਹਨੇ, ਪਰ ਵੱਡੀ ਵਾਲਾ ਲੇਖਾ ਨਹੀਂ, ਮੇਰੇ ਫੋਨ 'ਚ ਛੋਟੀ ਲੱਗੂਗੀ ਤੁਹਾਨੂੰ।
ਵੱਡੀ ਵਾਲਾ ਦਾ ਹਾਂ ਜੀ, ਇਹਦਾ ਫੋਨ ਛੋਟਾ ਪੈ ਜਾਊਗਾ, ਕੈਮਰਾ ਛੋਟਾ ਪੈ ਜਾਊ, ਪਰ ਮੱਝ ਤੇ ਤਾਂ ਹੋਇਆ ਨਹੀਂ।
ਹਾਂ, ਵੱਡੀ ਪੂਰੀ ਫੁੱਲ। ਤੇ ਬੱਚਾ ਕੀ ਆ ਜੀ ਨਾਲ ਇਹਦੇ?
ਨਸਾਂ ਨੂਸਾਂ ਬਹੁਤ ਕੱਟੀ ਹੈ ਜੀ ਮਗਰ।
ਨਾਲ ਕੱਟੀ ਆ, ਕੱਟੀ ਮੋਰਾ ਦੀ ਆ।
ਹਾਂ ਜੀ, ਕੱਟੀ, ਹਾਂ, ਨਾਗ ਬੁੱਲ ਦੀ ਕੱਟੀ ਹੈ ਜੀ।
ਓਕੇ,
ਹਾਂ ਜੀ, ਕੱਟੀ ਬਹੁਤ ਟੌਪ ਦੀ।
ਨਾਗ ਦੀ ਆ ਗਈ ਨਾਲ ਕੱਟੀ। ਕੱਟੀ ਕਰ ਸਕਦੇ ਹੋ ਚੈੱਕ। ਤੇ ਝੋਟੀ ਦਾ ਆਪਦਾ ਕੋਈ ਲੇਖਾ ਨਹੀਂ, ਫੁੱਲ ਵੱਡੀਆਂ ਚ ਹੈ।
ਹਾਂਜੀ,
16 ਤੋਂ 17 ਤੇ ਬਾਈ ਕਹਿੰਦਾ ਅੱਜ ਵੀ ਚੱਲਦੀ ਆ, ਵੀ ਜੇ ਮੱਝ ਲੱਗ ਜੇ ਚਰ ਚੁਰ ਕਰਨਾ, ਉਹੀ ਗੱਲ ਆ ਵੀ 20 ਦੇ ਲਗਭਗ ਜਾਊਗੀ।
20 ਤੋਂ ਉੱਪਰ ਟੱਪ ਜਾਊਗੀ ਦੁੱਧ ਤਾਂ।
ਆ ਇਹਦੀ ਗੱਬਣ ਦੀ ਵੀਡੀਓ ਬਾਈ ਤੁਹਾਨੂੰ ਦਿਖਾ ਦੂਗਾ, ਉੱਥੇ ਤਾਂ ਦੁੱਗਣੀ ਆ ਇਦੋਂ ਨਾ।
ਹਾਂ, ਇਹ ਗੱਬਣ ਦੀ, ਹਾਂ ਜੀ, ਦੁੱਗਣੀ ਹੈ ਜੀ ਇਹਦੇ ਤੋਂ।
ਹਾਂ, ਇੱਥੇ ਆ ਕੇ ਥੋੜਾ ਬਾਈ ਕਹਿੰਦਾ ਚਿੱਤ ਘੱਟ ਲਾਇਆ ਨਹੀਂ ਅਜੇ, ਘੱਟ ਖਾਣਾ ਪੀਣਾ ਘੱਟ ਆ ਇਹਦਾ, ਘੱਟ ਹੀ ਖਾਂਦੀ ਆ।
ਇੱਕ ਇਹਦਾ ਹੁਣ ਫਿੱਕੀ ਪੈ ਗਈ ਜੀ ਬਹੁਤ। ਹੂੰ।
ਚਾਹੇ ਆਪ ਆ ਕੇ ਪਾ ਲਿਓ ਖੁਰਾਕ, ਕੋਈ ਸਮੱਸਿਆ ਤਾਂ ਨਹੀਂ।
ਹਾਂਜੀ, ਚਾਹੇ ਕੋਈ ਵੀ ਪਾ ਲੇ, ਬਸ ਚੋਕਰੇ ਖਾਂਦੀ, ਹੋਰ ਕੁਝ ਨਹੀਂ ਖਾਂਦੀ ਜ਼ਿਆਦਾ।
ਠੀਕ ਆ ਗੱਲ ਆ।
ਚੋਕਰ ਜ਼ਿਆਦਾ ਖਾਂਦੀ ਹੈ ਜੇ, ਚੱਕ ਨਹੀਂ ਰਹੀ ਕੁਝ ਵੀ।
16 ਤੋਂ 17 ਇਹਦੇ ਕੋਲੇ ਆ ਗਿਆ ਹਾਜ਼ਰ।
ਹਾਂਜੀ, 99680 57452 ਜੀ।
ਤੇ ਨੰਬਰ ਬੋਲ ਦਿਓ ਜੀ। ਹਾਂਜੀ, 57452। ਚਾਰ ਤਾਂ ਤੁਹਾਨੂੰ ਦਿਖਾਤੀਆਂ ਬੂਰੀਆਂ, ਦੋ ਬੂਰੀਆਂ ਗੱਬਣ ਚੈੱਕ ਪਾਸ, ਇੱਕ ਤਾਜੀ ਸੂਈ, ਇੱਕ ਬੂਰੀ ਛੋਟੀ ਕੱਟੀ ਤੇ ਤਿੰਨ ਮੋਹਰਾ ਦੀਆਂ ਕੱਟੀਆਂ ਦਿਖਾਤੀਆਂ।
ਹਾਂਜੀ।
ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।